ਗੁਰੂ ਪਿਆਰੀ ਸਤਿਗੁਰ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਗੁਰ ਚਰਨਾਂ ਦੇ ਵਿੱਚ ਜੁੜ ਬੈਠੀ ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਔਰ ਸਭ ਜੀਵਾਂ ਨੂੰ ਪਰਮਾਤਮਾ ਦਾ ਨਾਮ ਜਪਣ ਦਾ ਪਾਵਨ ਉਪਦੇਸ਼ ਦਿੰਦੇ ਹਨ ਕਿ ਉਸ ਪਰਮਾਤਮਾ ਦੇ ਅਲੌਕਿਕ ਅਨੁਭਵ ਦਾ ਬਿਆਨ ਨਹੀਂ ਕੀਤਾ ਜਾ ਸਕਦਾ। ਜੀਵ ਨੂੰ ਪਰਮਾਤਮਾ ਰੂਪੀ ਬਾਜੀਗਰ ਨਾਲ ਪਿਆਰ ਕਰਨਾ ਚਾਹੀਦਾ ਹੈ। ਐਸੋ ਕੁਛ ਅਨੁਭਵ ਕਹਿਤ ਨ ਆਵੈ, ਸਾਹਿਬ ਮਿਲੇ ਤੋ ਕੋ ਬਿਦਰਾਵੈ। ਟੇਕ ਕਿ ਐਸੋ ਕੁਛ ਅਨੁਭਵ ਕਿ ਪਰਮਾਤਮਾ ਦੇ ਪਰਮ ਆਨੰਦ ਦੇ ਅਨੁਭਵ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਕਿ ਪਰਮਾਤਮਾ ਦੇ ਮਿਲਣ ਦਾ ਜਿਹੜਾ ਆਨੰਦ ਹੈ, ਉਹ ਕਿਵੇਂ ਬਿਆਨ ਕੀਤਾ ਜਾ ਸਕਦਾ, ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਆਪਣੇ ਘਰ ਸੰਤ ਪ੍ਰਾਹੁਣੇ ਆਉਂਦੇ ਆ। ਜਦੋਂ ਸੰਤ ਜਨ ਆਪਣੇ ਗ੍ਰਹਿ ਵਿਖੇ ਆਉਂਦੇ ਆ ਤੇ ਉਹਨਾਂ ਦੇ ਮਿਲਣ ਦਾ ਜਿਹੜਾ ਜਾਂ ਜਿਹੜੇ ਉਹਨਾਂ ਦੇ ਆਉਣ ਦਾ ਆਨੰਦ ਹੈ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਸਾਨੂੰ ਪਤਾ ਹੋਵੇ ਕਿ ਅੱਜ ਤੋਂ 5 ਦਿਨਾਂ ਬਾਅਦ, 7 ਦਿਨਾਂ ਬਾਅਦ ਸਾਡੇ ਘਰ ਦੇ ਵਿੱਚ ਸੰਤ ਪ੍ਰਾਹੁਣੇ ਆਉਣੇ ਹਨ, ਮੇਰੇ ਗੁਰੂ ਆਉਣੇ ਹਨ, ਤਾਂ ਗੁਰੂ ਪਿਆਰੀ ਸਾਧ ਸੰਗਤ, ਸਾਨੂੰ ਉਸ ਦਿਨ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਹੈ। ਅਸੀਂ ਤਿਆਰੀ ਕਰਨ ਲੱਗ ਪੈਂਦੇ ਕਿ ਆਪਣੇ ਗੁਰੂ ਦਾ, ਆਪਣੇ ਸੰਤਾਂ ਦਾ ਸਵਾਗਤ ਕਿਵੇਂ ਕਰਨਾ ਹੈ, ਉਹਨਾਂ ਦਾ ਮਾਣ ਸਤਿਕਾਰ ਕਿਵੇਂ ਕਰਨਾ ਹੈ, ਉਹਨਾਂ ਲਈ ਕੀ ਬਣਾਉਣਾ, ਕੀ ਖਿਲਾਉਣਾ ਉਹਨਾਂ ਨੂੰ, ਅਸੀਂ ਤਿਆਰੀ ਕਰਨ ਲੱਗ ਪੈਂਦੇ ਹਾਂ ਔਰ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਮੁਹੱਲੇ ਵਾਲਿਆਂ ਨੂੰ ਸੱਦਾ ਪੱਤਰ ਦੇਣਾ ਸ਼ੁਰੂ ਕਰ ਦਿੰਦੇ ਹਾਂ ਕਿ ਸਾਡੇ ਘਰ ਸੰਤ ਪ੍ਰਾਹੁਣੇ ਆਉਣੇ ਹਨ।
ਕਿ ਮੇਰੇ ਗੁਰੂ ਆਉਣੇ ਹਨ। ਆਪਾਂ ਸਭ ਸੰਗਤਾਂ ਨੂੰ, ਰਿਸ਼ਤੇਦਾਰਾਂ ਨੂੰ ਆਪਾਂ ਸੱਦਾ ਪੱਤਰ ਦਿੰਦੇ ਹਾਂ। ਤੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਜਦੋਂ ਸੰਤ ਮਿਲਦੇ ਹਨ ਤੇ ਜਿਹੜਾ ਉਹ ਆਨੰਦ ਹੈ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਕਿਵੇਂ ਆਪਾਂ ਅੱਖਰਾਂ ਦੇ ਨਾਲ ਬੋਲ ਕੇ ਦੱਸਾਂਗੇ ਕਿ ਕਿਹੋ ਜਿਹਾ ਆਨੰਦ ਹੈ। ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠਿਓ ਆਏ, ਸਾਚੇ ਸੁਆਮੀ ਮਿਲਨ ਕੋ ਆਨੰਦ ਕਹਿਓ ਨਾ ਜਾਏ। ਕਿ ਉਹ ਆਨੰਦ ਕਿਹਾ ਨਹੀਂ ਜਾ ਸਕਦਾ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਉਹ ਅੱਖਰਾਂ ਦੇ ਨਾਲ ਕਿਵੇਂ ਦੱਸਾਂਗੇ ਆਪਾਂ ਕਿ ਸਾਨੂੰ ਚਾਅ ਕਿੰਨਾ ਹੁੰਦਾ ਹੈ। ਜਿਵੇਂ ਆਪਣੇ ਧੀ ਪੁੱਤਰ ਦੇ ਵਿਆਹ ਦਾ ਆਪਾਂ ਨੂੰ ਚਾਅ ਹੁੰਦਾ ਹੈ, ਕਿਵੇਂ ਆਪਾਂ ਨਵੇਂ ਨਵੇਂ ਕੱਪੜੇ ਸਮਾਉਂਦੇ ਹਾਂ। ਕਹਿੰਦੇ ਜਿਹੜਾ ਉਹ ਆਨੰਦ ਹੁੰਦਾ ਜਿਸ ਦਿਨ ਵਿਆਹ ਹੁੰਦਾ ਆਪਣੇ ਬੱਚਿਆਂ ਦਾ, ਉਹ ਆਨੰਦ, ਉਹ ਪ੍ਰੇਮ ਕਿਸੇ ਨੂੰ ਦੱਸਿਆ ਨਹੀਂ ਜਾ ਸਕਦਾ, ਅੱਖਰਾਂ ਦੇ ਵਿੱਚ ਜਾਂ ਬੋਲ ਕੇ ਨਹੀਂ ਦੱਸਿਆ ਜਾ ਸਕਦਾ ਕਿ ਕਿਹੋ ਜਿਹਾ ਆਨੰਦ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਇਹੀ ਫਰਮਾਉਂਦੇ ਹਨ, ਐਸੋ ਕੁਛ ਅਨੁਭਵ ਕਹਿਤ ਨ ਆਵੈ, ਸਾਹਿਬ ਮਿਲੇ ਤੋ ਕੋ ਬਿਗਰਾਵੈ। ਕਿ ਪਰਮਾਤਮਾ ਦੇ ਪਰਮ ਆਨੰਦ ਦੇ ਅਨੁਭਵ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਜਦੋਂ ਜੀਵ ਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ, ਫਿਰ ਕੋਈ ਇਸ ਨੂੰ ਪਰਮਾਤਮਾ ਤੋਂ ਵੱਖ ਨਹੀਂ ਕਰ ਸਕਦਾ। ਜਿਵੇਂ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਕੋਈ ਕੰਮ ਸਿੱਖਦੇ ਹਾਂ ਔਰ ਜਦੋਂ ਕੰਮ ਸਿੱਖ ਕੇ ਆਪਾਂ ਕਾਰੀਗਰ ਚੰਗੀ ਤਰ੍ਹਾਂ ਬਣ ਜਾਂਦੇ ਹਾਂ, ਕੀ ਸਾਨੂੰ ਉਹ ਕੰਮ ਭੁਲਾਇਆ ਜਾ ਸਕਦਾ ਹੈ? ਕਿ ਜਿਹੜਾ ਅਸੀਂ ਕੰਮ ਸਿੱਖ ਲਈਏ, ਕੀ ਉਹ ਅਸੀਂ ਕੰਮ ਭੁੱਲ ਸਕਦੇ ਹਾਂ? ਨਹੀਂ। ਜਦੋਂ ਅਸੀਂ ਪਰਮਾਤਮਾ ਦਾ ਨਾਮ ਗੁਰੂ ਤੋਂ ਸਿਮਰਨ ਕਰਨਾ ਸਿੱਖ ਜਾਂਦੇ, ਫਿਰ ਉਹ ਸਾਨੂੰ ਭੁੱਲਦਾ ਨਹੀਂ ਹੈ। ਜਿਵੇਂ ਬੱਚਾ ਪੜ੍ਹ ਲਿਖ ਜਾਂਦਾ ਹੈ, ਹੁਣ ਜਦੋਂ ਬੱਚਾ ਸ਼ੁਰੂਆਤ ਕਰਦਾ ਹੈ ਕਲਾਸ ਦੇ ਵਿੱਚ, ਕਹਿੰਦੇ ਪਹਿਲਾਂ ਤਾਂ ਪਹਿਲੀ ਕਲਾਸ ਦੇ ਵਿੱਚ ਲੱਗਦਾ, ਹੁਣ ਤਾਂ UKG, LKG, nursery ਇਸ ਤਰ੍ਹਾਂ ਲੱਗਦੇ ਆ ਨਾ। ਤੇ ਬੱਚੇ ਨੂੰ ਆਪਾਂ ਪੈਨ ਫੜ ਕੇ ਉਹਨੂੰ ਲਿਖਣਾ ਸਿਖਾਉਂਦੇ ਆ। ਫਿਰ ਜਦੋਂ ਸਿੱਖ ਜਾਂਦਾ, ਕੀ ਫਿਰ ਮੁੜ ਕੇ ਉਹਦਾ ਹੱਥ ਫੜਨ ਦੀ ਲੋੜ ਹੈ? ਉਹਨੂੰ ਕਲਮ ਫੜ ਕੇ ਸਿਖਾਉਣ ਦੀ ਲੋੜ ਪੈਂਦੀ ਹੈ?
ਪਹਿਲਾਂ ਪਹਿਲਾਂ ਉਹਨੂੰ ਲਿਖ ਕੇ ਦੱਸਣਾ ਪੈਂਦਾ, ਜਿੱਦਾਂ ਬਿੰਦੀਆਂ ਡਾਟ ਡਾਟ ਪਾ ਕੇ ਇਹ ਬਣਾਉਣੀ ਆ, ਬੀ ਬਣਾਉਣੀ ਆ, ਸੀ ਬਣਾਉਣੀ ਆ, ਆਪਾਂ ਬਣਾ ਕੇ ਦਿੰਦੇ। ਅੱਜ ਤਾਂ ਕਾਪੀਆਂ ਤੇ ਗੁਰੂ ਪਿਆਰੀ ਸਾਧ ਸੰਗਤ ਜੀਓ ਬਣਿਆ ਬਣਾਇਆ ਸਭ ਕੁਝ ਆ ਜਾਂਦਾ ਹੈ। ਜਦੋਂ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਫੱਟੀ ਹੁੰਦੀ ਸੀ, ਫੱਟੀ ਤੇ ਪੂਰਨੇ ਪਾ ਕੇ ਦਿੱਤੇ ਜਾਂਦੇ ਸਨ। ਫਿਰ ਬੱਚਾ ਕਲਮ ਦੇ ਨਾਲ, ਸਿਆਹੀ ਦੇ ਨਾਲ ਆਪਣੀ ਫੱਟੀ ਤੇ ਲਿਖਦਾ ਸੀ। ਔਰ ਫੱਟੀ ਤੇ ਜਦੋਂ ਲਿਖਣਾ ਤੇ ਬੜਾ ਚਾਅ ਆਉਣਾ ਬੱਚੇ ਨੂੰ ਕਿ ਮੈਂ ਫੱਟੀ ਆਪਣੀ ਲਿਖੀ ਆਪਣੀ ਮੈਡਮ ਤੋਂ, ਆਪਣੇ ਟੀਚਰ ਤੋਂ ਚੈੱਕ ਕਰਾਉਣੀ। ਔਰ ਗੁਰੂ ਪਿਆਰੀ ਸਾਧ ਸੰਗਤ, ਇਸ ਤਰ੍ਹਾਂ ਬੱਚੇ ਨੂੰ ਫਿਰ ਊੜਾ ਐੜਾ ਲਿਖਣਾ ਸਿਖਾਇਆ ਜਾਂਦਾ। ਫਿਰ ਉਸ ਤੋਂ ਬਾਅਦ ਦੋ ਅੱਖਰ ਜੋੜ ਕੇ ਸਿਖਾਏ ਜਾਂਦੇ ਹਨ, ਫਿਰ ਤਿੰਨ ਅੱਖਰਾਂ ਦੇ ਵਿੱਚ ਜੋੜ ਕੇ ਅੱਖਰ ਲਿਖਾਏ ਜਾਂਦੇ ਹਨ। ਫਿਰ ਹੌਲੀ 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 ਉਸ ਨੂੰ ਸਭ ਕੁਝ ਆ ਜਾਂਦਾ, ਫਿਰ ਕੋਈ ਭੁੱਲਦਾ ਨਹੀਂ ਹੈ। ਇਸੇ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ, ਜਦੋਂ ਜੀਵ ਨੂੰ ਉਸ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ ਤੇ ਫਿਰ ਕੋਈ ਇਸ ਨੂੰ ਪਰਮਾਤਮਾ ਤੋਂ ਵੱਖ ਨਹੀਂ ਕਰ ਸਕਦਾ। ਕਿਉਂ? ਕਿਉਂਕਿ ਅਨੁਭਵ ਇਹੋ ਜਿਹਾ ਹੋ ਜਾਂਦਾ ਹੈ ਕਿ ਜੀਵ ਹਰ ਵੇਲੇ ਉਸ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਦਾ ਹੈ। ਸਭ ਮੇ ਹਰ ਹੈ, ਹਰ ਮੇ ਸਭ ਹੈ, ਹਰ ਆਪਣੋ ਜਿਨ ਜਾਣਾ, ਸਾਖੀ ਨਹੀਂ ਔਰ ਕੋਈ ਦੂਸਰ ਜਾਣਨ ਹਾਰ ਸਿਆਣਾ। ਸਾਰੇ ਜੀਵਾਂ ਵਿੱਚ ਹਰ ਪਰਮਾਤਮਾ ਹੈ, ਹਰ ਜੀਵ ਦੇ ਅੰਦਰ ਉਸ ਪਰਮਾਤਮਾ ਦਾ ਵਾਸਾ ਹੈ। ਕਿ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸੇ ਕਰਕੇ ਕਹਿੰਦੇ, ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧ ਮਖੀਰਾ, ਕਿ ਸਾਨੂੰ ਮਧੂ ਮੱਖੀਆਂ ਦੀ ਤਰ੍ਹਾਂ ਇਕੱਠੇ ਰਹਿਣਾ ਚਾਹੀਦਾ ਹੈ, ਸਭਨਾਂ ਦੇ ਨਾਲ ਪਿਆਰ ਕਰਨਾ ਚਾਹੀਦਾ ਹੈ, ਸਭਨਾਂ ਦਾ ਸਤਿਕਾਰ ਕਰਨਾ ਚਾਹੀਦਾ, ਸਭ ਧਰਮਾਂ ਦਾ ਸਤਿਕਾਰ ਕਰੀਏ ਔਰ ਆਪਣੇ ਧਰਮ ਦਾ ਪ੍ਰਚਾਰ ਕਰੀਏ। ਆਪਣੇ ਧਰਮ ਦਾ ਪ੍ਰਚਾਰ ਕਰਾਂਗੇ ਤਾਂ ਗੁਰੂ ਪਿਆਰੀ ਸਾਧ ਸੰਗਤ ਪਰਮਾਤਮਾ ਦੇ ਅਸੀਂ ਨੇੜੇ ਹੋਵਾਂਗੇ ਤੇ ਹਰ ਜੀਵ ਦੇ ਅੰਦਰ ਪਰਮਾਤਮਾ ਸਾਨੂੰ ਨਜ਼ਰ ਆਵੇਗਾ। ਕਿ ਸਭ ਮੇ ਹਰ ਹੈ, ਹਰ ਮੇ ਸਭ ਹੈ। ਜਦੋਂ ਅਸੀਂ ਸਭ ਜੀਵਾਂ ਦੇ ਵਿੱਚ ਹਰ ਨੂੰ ਨਜ਼ਰ ਆਉਂਦਾ ਹੈ ਤੇ ਵੀ ਹਰ ਆਪਣੋ ਜਿਨ ਜਾਣਾ, ਫਿਰ ਆਪਾਂ ਸਭ ਨੂੰ ਆਪਣਾ ਜਾਣਨ ਲੱਗ ਪਵਾਂਗੇ। ਸਭ ਜੀਵ ਵਿੱਚ, ਹਰ ਜੀਵ ਵਿੱਚ ਉਹ ਪਰਮਾਤਮਾ ਬਿਰਾਜਮਾਨ ਹੈ। ਇਸ ਭੇਦ ਨੂੰ ਕੇਵਲ ਉਸਨੇ ਹੀ ਜਾਣਿਆ ਹੈ ਜਿਸ ਨੇ ਪਰਮਾਤਮਾ ਨੂੰ ਜਾਣ ਲਿਆ ਹੈ। ਉਹ ਆਪਣੇ ਵਿੱਚ ਭੇਦ ਨਹੀਂ ਜਾਣਦਾ ਰੱਖਦਾ ਕੋਈ ਵੀ।
ਕਿ ਆਪਣੇ ਵਿੱਚ ਭੇਦ ਨਹੀਂ ਰੱਖਦਾ, ਉਹ ਆਪਣੇ ਗੁਣ ਸਭ ਨੂੰ ਦੱਸ ਦਿੰਦਾ ਹੈ ਕਿ ਭਾਈ, ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਕੇ ਤੁਸੀਂ ਆਪਣਾ ਜੀਵਨ ਸਫਲਾ ਕਰ ਸਕਦੇ ਹੋ। ਉਸ ਪਰਮਾਤਮਾ ਦੇ ਸਮਾਨ, ਕਿ ਉਸ ਪਰਮਾਤਮਾ ਦੇ ਸਮਾਨ ਕੋਈ ਦੂਸਰਾ ਗਵਾਹ ਸਾਖੀ ਨਹੀਂ ਹੈ, ਕਿ ਉਹ ਪਰਮਾਤਮਾ ਇੱਕੋ ਹੀ ਹੈ, ਕੋਈ ਦੂਸਰਾ ਹੋ ਨਹੀਂ ਸਕਦਾ। ਕਿ ਉਸ ਪਰਮਾਤਮਾ ਦੇ ਬਰਾਬਰ ਕੋਈ ਦੂਸਰਾ ਹੋ ਨਹੀਂ ਸਕਦਾ। ਆਪਾਂ ਜਿੰਨੇ ਵੀ ਦੇਖ ਲਈਏ ਹੁਣ ਤੱਕ ਸੰਤ ਮਹਾਂਪੁਰਸ਼ ਆਏ ਹਨ, ਉਹਨਾਂ ਨੇ ਪਰਮਾਤਮਾ ਦੀ ਗੱਲ ਕੀਤੀ ਹੈ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇਖ ਲਈਏ, ਸਤਿਗੁਰ ਨਾਨਕ ਦੇਵ ਮਹਾਰਾਜ ਜੀ ਦੇਖ ਲਈਏ, ਸਤਿਗੁਰ ਕਬੀਰ ਮਹਾਰਾਜ ਜੀ ਦੇਖ ਲਈਏ, ਭਗਵਾਨ ਮਹਰਸ਼ੀ ਵਾਲਮੀਕ ਮਹਾਰਾਜ ਜੀ ਦੇਖ ਲਈਏ, ਉਹਨਾਂ ਨੇ ਪਰਮਾਤਮਾ ਦੀ ਗੱਲ ਕੀਤੀ ਹੈ। ਪਰਮਾਤਮਾ ਤੋਂ ਬਗੈਰ ਕੋਈ ਹੋਰ ਦੂਸਰਾ ਨਹੀਂ ਹੈ। ਉਸ ਪਰਮਾਤਮਾ ਨੂੰ ਜਾਣਨ ਵਾਲਾ ਇਸ ਸੰਸਾਰ ਵਿੱਚ ਹੀ ਉੱਤਮ ਗਿਣਿਆ ਜਾਂਦਾ ਹੈ ਕਿ ਜਿਸ ਨੇ ਉਸ ਪਰਮਾਤਮਾ ਨੂੰ ਜਾਣ ਲਿਆ ਹੈ, ਉਹ ਪਰਮਾਤਮਾ ਦਾ ਹੀ ਰੂਪ ਹੋ ਜਾਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਿ ਪਰਮਾਤਮਾ ਤੇਰਾ ਨਾਮ ਜਪ ਕੇ ਫਿਰ ਤੇਰੇ ਮੇਰੇ ਭੇਦ ਦਾ ਜਿਹੜਾ ਰੌਲਾ ਹੈ, ਉਹ ਖਤਮ ਹੋ ਜਾਂਦਾ ਹੈ। ਫਿਰ ਤੋਹੀ ਮੋਹੀ ਦਾ ਰੌਲਾ ਖਤਮ ਹੋ ਜਾਂਦਾ ਹੈ। ਕਹਿੰਦੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਿ ਪਰਮਾਤਮਾ ਦੱਸ, ਤੇਰੇ ਮੇਰੇ, ਮੇਰੇ ਤੇਰੇ ਵਿੱਚ ਕੀ ਅੰਤਰ ਹੈ? ਕੇਵਲ ਅੰਤਰ ਇੰਨਾ ਕੁ ਹੈ ਕਿ ਜਿਵੇਂ ਸੋਨੇ ਤੋਂ ਬਣੇ ਗਹਿਣੇ, ਸੋਨੇ ਤੋਂ ਬਣੇ ਗਹਿਣੇ, ਉਹਨਾਂ ਦਾ ਨਾਮ ਅਲੱਗ-ਅਲੱਗ ਹੋ ਸਕਦਾ ਹੈ, ਪਰ ਅਸਲ ਦੇ ਵਿੱਚ ਉਹ ਸੋਨਾ ਹੀ ਹੁੰਦਾ ਹੈ। ਔਰ ਜਿਵੇਂ ਸਮੁੰਦਰ ਦੇ ਵਿੱਚੋਂ ਲਹਿਰਾਂ ਉੱਠਦੀਆਂ ਤੇ ਉਹ ਸਮੁੰਦਰ ਵਿੱਚ ਹੀ ਸਮਾ ਜਾਂਦੀਆਂ, ਇਸੇ ਤਰ੍ਹਾਂ ਇਹ ਜੀਵ ਪਰਮਾਤਮਾ ਤੇਰੇ ਤੋਂ ਪੈਦਾ ਹੋਇਆ ਹੈ, ਤੇਰੇ ਵਿੱਚ ਹੀ ਸਮਾ ਜਾਣਾ ਹੈ। ਇਸ ਕਰਕੇ ਇਹ ਤੇਰਾ ਨਾਮ ਜਪ ਕੇ ਤੇਰਾ ਹੀ ਰੂਪ ਹੋ ਜਾਂਦਾ ਹੈ। ਰਵਿਦਾਸ ਭਣੇ ਜੋ ਜਾਣੇ ਸੋ ਜਾਣ, ਸੰਤ ਅਨੰਤੈ ਅੰਤਰ ਨਾਹੀ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ ਕਿ ਭਾਈ, ਮੈਂ ਚੰਗੀ ਭਾਂਤੀ, ਚੰਗੀ ਭਲੀ ਜਾਣਦਾ ਹਾਂ ਕਿ ਸੰਤਾਂ ਔਰ ਪਰਮਾਤਮਾ ਵਿੱਚ ਕੋਈ ਫਰਕ ਨਹੀਂ ਹੈ। ਜਿਹੜਾ ਜੀਵ ਪਰਮਾਤਮਾ ਦਾ ਨਾਮ ਜਪਦਾ, ਉਹ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਸੰਤ ਵੀ ਪਰਮਾਤਮਾ ਦਾ ਨਾਮ ਜਪ ਕੇ ਪਰਮਾਤਮਾ ਦਾ ਹੀ ਰੂਪ ਹੋ ਜਾਂਦੇ ਹਨ। ਬਾਜੀਗਰ ਸੋ ਰਚ ਰਹੀਏ, ਬਾਜੀ ਕਾ ਮਰਮ ਨ ਜਾਣਾ, ਬਾਜੀ ਝੂਠ ਸਾਚ ਬਾਜੀਗਰ ਜਾਣਾ ਮਨ ਪਤਿਆਣਾ। ਕਿ ਜਿਸ ਪ੍ਰਕਾਰ ਕੋਈ ਜੀਵ ਬਾਜੀਗਰ ਦੀ ਬਾਜੀ ਨੂੰ ਦੇਖ ਕੇ ਉਸ ਵਿੱਚ ਮਗਨ ਹੋ ਜਾਂਦਾ ਹੈ, ਕਿ ਜਿਸ ਪ੍ਰਕਾਰ ਆਪਾਂ ਦੇਖਦੇ ਨਾ, ਕੋਈ ਬਾਜ਼ੀਗਰ ਆਉਂਦਾ ਹੈ ਸਾਡੇ ਮਹੱਲਿਆਂ ਦੇ ਵਿੱਚ, ਹੁਣ ਤਾਂ ਨਹੀਂ ਆਉਂਦੇ, ਪਰ ਗੁਰੂ ਪਿਆਰੀ ਸਾਧ ਸੰਗਤ, ਅੱਜ ਤੋਂ 10-15 ਸਾਲ ਪਹਿਲਾਂ ਦੇਖੀਏ, 20 ਸਾਲ ਪਹਿਲਾਂ ਦੇਖੀਏ, ਬਾਜ਼ੀਗਰ ਆਉਂਦਾ ਸੀ। ਉਹ ਬਾਜ਼ੀਗਰ ਬਾਜੀ ਪਾਉਂਦਾ ਹੈ, ਕਹਿੰਦੇ ਨਾਲ ਇੱਕ ਬਾਂਦਰ ਲਿਆਉਂਦਾ ਜਾਂ ਦੂਸਰਾ ਲਿਆਉਂਦਾ, ਕੋਈ ਨਾ ਕੋਈ ਆਪਣੀ ਮਦਾਰੀ ਖਿਡੌਣਾ ਦੇ ਦੇਖ ਕੇ ਆਪਾਂ ਉਹਦੀ ਜਦੋਂ ਕਰਤੱਬ ਦਿਖਾਲਦਾ ਸੀ, ਉਸੇ ਕਰਤੱਬ ਦੇ ਵਿੱਚ ਮਗਨ ਹੋ ਜਾਂਦੇ ਹਾਂ ਕਿ ਬਾਜ਼ੀਗਰ ਦੀ ਬਾਜੀ ਨੂੰ ਦੇਖ ਕੇ ਅਸੀਂ ਉਸ ਵਿੱਚ ਹੀ ਮਗਨ ਹੋ ਜਾਂਦੇ ਹਾਂ, ਪਰੰਤੂ ਬਾਜ਼ੀਗਰ ਦੇ ਖੇਲ ਦੇ ਭੇਦ ਨੂੰ ਨਹੀਂ ਜਾਣਿਆ। ਇਸ ਪ੍ਰਕਾਰ ਪਰਮਾਤਮਾ ਰੂਪੀ ਬਾਜ਼ੀਗਰ ਨੇ ਸੰਸਾਰ ਦੀ ਬਾਜੀ ਪਵਾਈ ਹੋਈ ਹੈ, ਜੋ ਝੂਠੀ ਹੈ, ਪਰ ਉਸ ਪਰਮਾਤਮਾ ਦਾ ਜਿਹੜਾ ਬਾਜ਼ੀਗਰ ਸੱਚਾ ਹੈ, ਜਿਸ ਨੂੰ ਇਸ ਗੱਲ ਦਾ ਗਿਆਨ ਹੋ ਗਿਆ ਹੈ ਕਿ ਮਾਇਆ ਝੂਠੀ ਹੈ ਤੇ ਪਰਮਾਤਮਾ ਸੱਚ ਹੈ, ਉਸ ਜੀਵ ਦਾ ਮਨ ਪਰਮਾਤਮਾ ਵਿੱਚ ਲੀਨ ਹੋ ਜਾਂਦਾ ਹੈ। ਮਨ ਥਿਰ ਹੋਏ ਤੋ ਕੋਈ ਨ ਸੂਝੇ ਜਾਣੇ ਜਾਣਨਹਾਰਾ। ਕਹੈ ਰਵਿਦਾਸ ਬਿਮਲ ਵਿਵੇਕ ਸੁਖ ਸਹਿਜ ਸਰੂਪ ਸੰਭਾਰਾ। ਕਿ ਜਿਸ ਜੀਵ ਦਾ ਮਨ ਪਰਮਾਤਮਾ ਦੇ ਨਾਮ ਵਿੱਚ ਸਥਿਤ ਹੋ ਗਿਆ ਹੈ, ਉਸ ਨੂੰ ਕੋਈ ਹੋਰ ਨਹੀਂ ਸੁੱਝਦਾ। ਕਿ ਜਿਸ ਜੀਵ ਦਾ ਮਨ, ਕਹਿੰਦੇ ਜਦੋਂ ਸਾਡਾ ਮਨ ਸੇਵਾ ਵਿੱਚ ਲੱਗਣ ਲੱਗ ਪਵੇ, ਜਦੋਂ ਸਾਡਾ ਮਨ ਪਰਮਾਤਮਾ ਦੇ ਨਾਮ ਦੇ ਵਿੱਚ ਲੱਗਣ ਲੱਗ ਜਾਵੇ, ਫਿਰ ਹੋਰ ਕੋਈ ਉਸ ਨੂੰ ਸੁੱਝਦਾ ਨਹੀਂ ਹੈ। ਕਹਿੰਦੇ ਇਸ ਤਰ੍ਹਾਂ ਵੀ ਤੁਸੀਂ ਮੰਨ ਸਕਦੇ ਕਿ ਜਦੋਂ ਬੱਚਾ ਛੋਟਾ ਹੁੰਦਾ ਹੈ, ਉਸ ਨੂੰ ਸਕੂਲ ਦੇ ਵਿੱਚ ਭੇਜਣ ਲੱਗੇ ਆਪਾਂ ਉਹਨੂੰ ਕੋਈ ਨਾ ਕੋਈ ਚੀਜ਼ ਦਿੰਦੇ, ਟੌਫੀ ਦਿੰਦੇ, ਰੁਪਈਆ ਦਿੰਦੇ ਜਾਂ ਕੋਈ ਪੈਸੇ ਦਿੰਦੇ ਆ ਤੇ ਉਹਨੂੰ ਸਕੂਲ ਛੱਡ ਕੇ ਆਉਂਦੇ। ਪਰ ਜਦੋਂ ਪਹਿਲਾਂ ਪਹਿਲਾਂ ਸ਼ੁਰੂਆਤ ਹੁੰਦੀ ਹੈ ਤਾਂ ਗੁਰੂ ਪਿਆਰੀ ਸਾਧ ਸੰਗਤ, ਬੱਚਾ ਰੋਂਦਾ ਹੈ, ਘਰ ਨੂੰ ਦੌੜਦਾ ਹੈ, ਆਪਣੀ ਮਾਂ ਨੂੰ ਜੱਫੀ ਪਾਉਂਦਾ ਕਿ ਮੈਂ ਸਕੂਲ ਨਹੀਂ ਜਾਣਾ। ਪਰ ਜਦੋਂ ਉਹਦਾ ਸਕੂਲ ਦੇ ਵਿੱਚ ਮਨ ਲੱਗਣ ਲੱਗ ਪੈਂਦਾ ਹੈ, 15-20 ਦਿਨਾਂ ਬਾਅਦ ਆ, ਮਹੀਨੇ ਬਾਅਦ ਆ, 2 ਮਹੀਨਿਆਂ ਬਾਅਦ ਆ, ਤਾਂ ਗੁਰੂ ਪਿਆਰੀ ਸਾਧ ਸੰਗਤ, ਫਿਰ ਉਹ ਸਮਾਂ ਆਉਂਦਾ ਹੈ ਕਿ ਬੱਚਾ ਆਪਣੇ ਆਪ ਆਪਣੀ ਮਾਂ ਨੂੰ ਕਹਿੰਦਾ, ਆਪਣੇ ਪਿਤਾ ਨੂੰ ਕਹਿੰਦਾ ਕਿ ਮੈਨੂੰ ਤਿਆਰ ਕਰ ਦਿਓ, ਮੈਂ ਸਕੂਲ ਜਾਣਾ। ਫਿਰ ਰੋਂਦਾ ਨਹੀਂ ਹੈ। ਫਿਰ ਉਸ ਨੂੰ ਟੌਫੀ ਦਈਏ, ਰੁਪਈਆ ਦਈਏ, ਨਾ ਦਈਏ, ਕੋਈ ਫਰਕ ਨਹੀਂ ਪੈਂਦਾ। ਉਹਨੂੰ ਕਹਿੰਦੇ ਅੱਜ ਦਾ ਸਮਾਂ ਜਿਹੜਾ 10 ਰੁਪਏ ਦਾ ਜਾਂ 20 ਰੁਪਏ ਦਾ ਹੈ। ਮੈਂ ਗੱਲ ਪੁਰਾਣੀ ਕਰਦਾ ਕਿ ਜਦੋਂ ਇੱਦਾਂ ਆਪਾਂ ਛੋਟੇ ਬੱਚੇ ਨੂੰ ਛੱਡਣ ਜਾਂਦੇ ਆ, ਇਸ ਤਰ੍ਹਾਂ ਕਰਨਾ ਪੈਂਦਾ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਜਦੋਂ ਜੀਵ ਦਾ ਮਨ ਗੁਰੂ ਦੀ ਸੰਗਤ ਵਿੱਚ ਆਣ ਕੇ ਲੱਗਣ ਲੱਗ ਪੈਂਦਾ ਹੈ, ਆਪਣਾ ਮਨ ਵੀ ਕਰਦਾ ਕਿ ਆਪਾਂ ਘਰ ਨੂੰ ਦੌੜ ਜਾਈਏ। ਆਪਾਂ ਦੇਖਦੇ ਨਾ ਕਿ ਜਦੋਂ ਸਤਸੰਗ ਚੱਲਦਾ ਹੁੰਦਾ ਹੈ, ਤੇ ਉਸ ਵੇਲੇ ਗੁਰੂ ਪਿਆਰੀ ਸਾਧ ਸੰਗਤ ਜੀ ਇਹੀ ਹੁੰਦਾ ਹੈ ਕਿ ਕਦੋਂ ਖਤਮ ਹੋਣਾ ਹੈ, ਕਦੋਂ ਘਰ ਨੂੰ ਜਾਣਾ ਹੈ, ਕਦੋਂ ਲੰਗਰ ਲੱਗਣਾ ਜਾਂ ਕਦੋਂ ਇਹਦੀ ਸਮਾਪਤੀ ਹੋਣੀ, ਕਦੋਂ ਆਰਤੀ ਹੋਣੀ ਹੈ, ਕਦੋਂ ਅਰਦਾਸ ਹੋਣੀ ਹੈ, ਇਹੀ ਮਨ ਦੇ ਵਿੱਚ ਆਉਂਦਾ ਹੈ। ਪਰ ਜਦੋਂ ਸਾਡਾ ਮਨ ਗੁਰੂ ਦੀ ਬਾਣੀ ਦੇ ਵਿੱਚ ਜੁੜ ਜਾਂਦਾ ਹੈ, ਫਿਰ ਮਨ ਕਰਦਾ ਆਪਾਂ ਆਪਣਾ ਹੋਰ ਇਹਨੂੰ ਸੁਣਦੇ ਰਹੀਏ, ਸਤਸੰਗ ਸੁਣਦੇ ਰਹੀਏ। ਫਿਰ ਸਾਡਾ ਮਨ ਹੋਰ ਹਰ ਰੋਜ਼ ਲੱਗਣ ਲੱਗ ਪੈਂਦਾ। ਅਸੀਂ ਗੁਰੂ ਦੀ ਕਲਾਸ ਦੇ ਵਿੱਚ ਹਰ ਰੋਜ਼ ਆਉਣ ਲੱਗ ਪੈਂਦੇ ਹਾਂ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਫਿਰ ਘਟ ਘਟ ਦੇ ਜਾਣਨ ਵਾਲੇ ਪਰਮਾਤਮਾ ਨੂੰ ਇਹ ਜੀਵ ਜਾਣ ਜਾਂਦਾ ਹੈ। ਉਸ ਜੀਵ ਨੂੰ ਨਿਰਲੇਪ ਪ੍ਰਭੂ ਦੇ ਸੱਚੇ ਸੁਖ ਅਤੇ ਸਹਿਜ ਸਰੂਪ ਦੀ ਪ੍ਰਾਪਤੀ ਹੋ ਜਾਂਦੀ ਹੈ। ਕਿ ਜਿਵੇਂ ਚੰਦ ਸੂਰ ਨਹੀਂ ਰਾਤ ਦਿਵਸ ਨਹੀਂ ਤਰਨ ਆਕਾਸ ਨਾ ਭਾਈ, ਕਰਮ ਅਕਰਮ ਨਹੀਂ ਸੁਭ ਅਸੁਭ ਕਹ ਕਹ ਦੇਹੂ ਵਡਾਈ। ਕਿ ਉਹ ਪਰਮਾਤਮਾ ਪਰਮੇਸ਼ਰ ਕਹਿੰਦੇ ਨਾ ਉਹ ਚੰਦਰਮਾ ਹੈ, ਕਿ ਨਾ ਉਹ ਚੰਦਰਮਾ ਹੈ, ਨਾ ਉਹ ਸੂਰਜ ਹੈ, ਨਾ ਹੀ ਰਾਤ ਹੈ ਤੇ ਨਾ ਹੀ ਦਿਨ ਹੈ, ਨਾ ਉਹ ਧਰਤੀ ਅਤੇ ਨਾ ਉਹ ਆਕਾਸ਼ ਹੈ। ਉਹ ਕਰਮ ਨਹੀਂ, ਅਕਰਮ ਨਹੀਂ, ਸ਼ੁਭ ਨਹੀਂ, ਅਸ਼ੁਭ ਨਹੀਂ। ਕਹਿੰਦੇ ਆਪਾਂ ਦੇਖਦੇ ਨਾ ਉਸ ਪਰਮਾਤਮਾ ਦੀ ਜਿਹੜੀ ਖੇਡ ਆ, ਉਹਨੂੰ ਸ਼ੁਭ ਅਸ਼ੁਭ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ। ਜੇ ਸ਼ੁਭ ਅਸ਼ੁਭ ਦੇ ਵਿੱਚ ਫਰਕ ਪੈਂਦਾ ਹੋਵੇ ਤਾਂ ਸਾਡਾ ਕੋਈ ਭੈਣ ਭਰਾ ਜਨਮ ਲੈਣ ਵੇਲੇ, ਜਦੋਂ ਸਾਡੇ ਘਰ ਦੇ ਵਿੱਚ ਬੱਚਾ ਜਨਮ ਲੈਂਦਾ, ਕੋਈ ਸਮਾਂ ਨਹੀਂ ਦੇਖਦੇ। ਜਦੋਂ ਜਨਮ ਹੁੰਦਾ, ਰਾਤ ਨੂੰ ਵੀ ਹੋ ਜਾਂਦਾ ਜਨਮ ਬੱਚੇ ਦਾ, ਦਿਨ ਨੂੰ ਵੀ ਹੋ ਜਾਂਦਾ, ਸਵੇਰ ਨੂੰ ਹੋ ਜਾਂਦਾ, ਸ਼ਾਮ ਨੂੰ ਹੋ ਜਾਂਦਾ। ਇਸੇ ਤਰ੍ਹਾਂ ਜਦੋਂ ਸਾਡੇ ਘਰ ਦੇ ਵਿੱਚ ਕਿਸੇ ਜੀਵ ਦੀ ਮੌਤ ਹੁੰਦੀ ਹੈ, ਉਹ ਦੇਖਦਾ ਨਹੀਂ ਪਰਮਾਤਮਾ ਲਿਜਾਣ ਵੇਲੇ, ਨਾ ਭੇਜਣ ਵੇਲੇ ਦੇਖਦਾ ਹੈ। ਕਹਿੰਦੇ ਨਾ ਉਹ ਸਮਾਂ ਦੇਖਦਾ, ਨਾ ਉਹ ਮਾੜਾ ਦੇਖਦਾ, ਨਾ ਚੰਗਾ ਦੇਖਦਾ। ਨਹੀਂ ਤਾਂ ਇੱਥੇ ਲੋਕੀ ਆਪਾਂ ਦੇਖ ਲੈਂਦੇ ਕਿ ਜੇ ਆਪਣੇ ਹਿਸਾਬ ਨਾਲ ਹੋਵੇ ਨਾ, ਆਪਾਂ ਦੇਖਣਾ ਸੋਮਵਾਰ ਵਧੀਆ, ਬੁੱਧਵਾਰ ਵਧੀਆ, ਸ਼ੁੱਕਰਵਾਰ ਵਧੀਆ। ਅਸੀਂ ਕਹਿਣਾ ਮੰਗਲਵਾਰ ਨਹੀਂ ਚੰਗਾ, ਵੀਰਵਾਰ ਨਹੀਂ ਚੰਗਾ, ਸ਼ਨੀਵਾਰ ਨਹੀਂ ਚੰਗਾ। ਆਪਾਂ ਕਹਿ ਦਿੰਦੇ ਨਾ ਕਿ ਕੋਈ ਵਿਆਹ ਸ਼ਾਦੀ ਰੱਖਣਾ ਹੋਵੇ, ਅਸੀਂ ਆਹ ਦਿਨ ਰੱਖਦੇ ਹਾਂ ਕਿ ਸੋਮਵਾਰ ਹੋ ਗਿਆ, ਬੁੱਧਵਾਰ ਹੋ ਗਿਆ, ਸ਼ੁੱਕਰਵਾਰ ਹੋ ਗਿਆ ਤਾਂ ਐਤਵਾਰ ਹੋ ਗਿਆ। ਬਹੁਤ ਘੱਟ ਲੋਕ ਆ ਜਿਹੜੇ ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ ਰੱਖਦੇ ਆ। ਇਹਨਾਂ ਦਿਨਾਂ ਨੂੰ ਕਹਿੰਦੇ ਚੰਗਾ ਨਹੀਂ ਗਿਣਿਆ ਗਿਆ, ਪਰ ਉਹ ਪਰਮਾਤਮਾ ਵਾਸਤੇ ਸਾਰੇ ਦਿਨ ਇੱਕੋ ਜਿਹੇ, 12 ਮਹੀਨੇ ਸੱਤੋਂ ਦਿਨ 24 ਘੰਟੇ ਕਹਿੰਦੇ ਉਸ ਵਾਸਤੇ ਇੱਕੋ ਜਿਹੇ, ਉਹਨੂੰ ਕੋਈ ਫਰਕ ਨਹੀਂ ਪੈਂਦਾ, ਨਾ ਸ਼ੁਭ ਨਾ ਨਾ ਅਸ਼ੁਭ ਨਾ।
ਹੇ ਭਾਈ, ਮੈਂ ਉਸ ਪਰਮਾਤਮਾ ਦੀ ਉਸਤਤ ਕਿਵੇਂ ਕਰਾਂ? ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਇਸੇ ਕਰਕੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਜ ਦੇ ਸ਼ਬਦ ਵਿੱਚ ਇਹੀ ਫਰਮਾਉਂਦੇ ਕਿ ਐਸੋ ਕੁਛ ਅਨੁਭਵ ਕਹਿਤ ਨ ਆਵੈ, ਸਾਹਿਬ ਮਿਲੇ ਤੋ ਕੋ ਬਿਗਰਾਵੇ। ਕਿ ਹੇ ਭਾਈ, ਉਸ ਪਰਮਾਤਮਾ ਦੇ ਮਿਲਣ ਦਾ ਜਿਹੜਾ ਆਨੰਦ ਹੈ।